ਇਹ 1983-84 ਚ ਅਹੀਂ ਗੁਰਦਾਸਪੁਰ ਡਿਸਟ੍ਰਿਕਟ ਵੱਲੋਂ ਅੰਡਰ 22 ਵਰਕ ਟੋਸ਼ੀਟ ਖੇਡੇ ਸੀਗੇ ਉਸ ਤੋਂ ਬਾਅਦ ਲਗਭਗ 41 ਸਾਲ 42 ਸਾਲ ਹੋ ਗਏ ਉਸ ਤੋਂ ਬਾਅਦ ਅੱਜ ਇਸ ਲੀਗ ਦੇ ਵਿੱਚ ਖੇਡਣ ਦਾ ਮੌਕਾ ਮਿਲ ਰਿਹਾ ਹੈ ਮੇਂ ਕਿ ਜਿਹੜੀਆਂ ਸਾਡੀਆਂ ਖੁਆਇਸ਼ਾਂ ਅਧੂਰੀਆਂ ਰਹਿ ਗਈਆਂ ਉਹ ਕਿਸੇ ਨਾ ਕਿਸੇ ਤਰ੍ਹਾਂ ਪਰਮਾਤਮਾ ਦੀ ਕਿਰਪਾ ਨਾਲ ਜੋ ਸਾਡਾ ਇੰਟਰਸਟ ਸੀਗਾ ਉਹ ਅਹੀਂ ਆਪਣੇ ਬੱਚਿਆਂ ਦੇ ਥਰੂ ਉਹਨੂੰ ਹਾਸਲ ਕੀਤਾ ਤੇ ਉਹ ਬੜਾ ਜਰੂਰ ਮਹਿਸੂਸ ਹੁੰਦੀ ਹੈ ਇਹ ਮੈਨੂੰ ਘਰ ਤੋਂ ਹੀ ਕੋਚਿੰਗ ਮਿਲ ਜਾਂਦੀ ਹੈ ਕਿ ਜੇ ਜ਼ਿਆਦਾ ਮਾਰ ਪੈ ਰਹੀ ਹੈ ਤਾਂ ਉਹ ਜੋਰਕਰ ਚ ਉਹ ਨਹੀਂ ਮਾਰਦਾ ਹੈ ਹਨ ਫੈਨਸ ਵੀ ਇਹੋ ਕਹਿੰਦੇ ਆ ਕਿ ਜੋਰਕਰ ਤੇਰੀ ਕਿੱਥੇ ਚਲੇਗੀ ਤੇ ਜਿੰਨੇ ਸਿੱਖਿਆ ਵੈਸੇ ਤੋਂ ਇਸ ਲੈਵਲ ਤੇ ਜਦੋਂ ਬੰਦਾ ਪਹੁੰਚ ਜਾਂਦਾ ਤੁਹਾਨੂੰ ਕੋਈ ਗਾਈਡ ਕਰਨ ਵਾਲਾ ਤਾਂ ਰਹਿੰਦਾ ਨਹੀਂ ਆ ਤਾਂ ਫਿਰ ਵੀ ਅਜੇ ਬਾਪ ਹੈ ਜੀ ਪੇਰੈਂਟਸ ਉਹਨੂੰ ਗਾਈਡ ਕਰਦੇ ਰਹੀਦਾ ਜਿੱਦਾਂ ਮਹਿਸੂਸ ਹੋ ਰਿਹਾ ਉਹਨੂੰ ਐਕਸਪਲੇਨ ਕਰਨਾ ਬੜਾ ਮੁਸ਼ਕਲ ਹੈ ਕਿ 1983 84 ਚ ਮੈਂ ਗੁਰਦਾਸਪੁਰ ਡਿਸਟ੍ਰਿਕਟ ਵੱਲੋਂ ਅੰਡਰ 22 ਵਰਕ ਫਿਫਥ ਕੋਟ ਸੀਟ ਐਡੀਸੀ ਕੇ ਉਸ ਤੋਂ ਬਾਅਦ ਲਗਭਗ 41 ਸਾਲ 22 ਸਾਲ ਹੋ ਗਏ ਉਸ ਤੋਂ ਬਾਅਦ ਅੱਜ ਇਸ ਲੀਗ ਦੇ ਵਿੱਚ ਖੇਡਣ ਦਾ ਮੌਕਾ ਮਿਲ ਰਿਹਾ ਨੇ ਜੇ ਇਹ ਦੇਖਿਆ ਜਾਵੇ ਤਾਂ ਜਦੋਂ ਤੁਸੀਂ ਆਪਣੇ ਟਾਈਮ 'ਚ ਕ੍ਰਿਕਟ ਖੇਡਦੇ ਸੀ ਕੀ ਸੁਪਨਾ ਦੇਖਿਆ ਸੀ ਸੁਪਨਾ ਤਾਂ ਹਰ ਇੱਕ ਇੱਕ ਤਾਂ ਚਾਹੁੰਦਾ ਕਿ ਮੈਂ ਕਿਸੇ ਲੈਵਲ ਤੇ ਰਿਪਰੈਜ਼ੈਂਟ ਕਰਾਂ ਪਰ ਕਈ ਵਾਰ ਕੁਝ ਹਾਲਾਤ ਹੋ ਜਾਂਦੇ ਆ ਘਰ ਦੀ ਸਥਿਤੀ ਵੀ ਹੋ ਸਕਦੀ ਆ ਤੇ ਬਾਕੀ ਕਈ ਉਸ ਸਮੇਂ ਜੋ ਕ੍ਰਿਕਟ ਸੀਗੀ ਉਹ ਇੰਨੀ ਪ੍ਰਫੁੱਲਤ ਨਹੀਂ ਸੀਗੀ ਸਾਡੇ ਡਿਸਟ੍ਰਿਕਟ ਦੇ ਵਿੱਚ ਅਨਿਸ਼ਲੀ ਇੱਕ ਇਹ ਵੀ ਹੈ ਕਿ ਕੁਝ ਸਾਲ ਪਹਿਲੇ ਅੱਜ ਕੱਲ੍ਹ ਕੀ ਹੈ ਅੱਜ ਕੱਲ੍ਹ ਕੀ ਹੈ ਕਿ ਪਹਿਲੇ ਲੀਗ ਹੁੰਦੀ ਹੈ ਉਸ ਤੋਂ ਬਾਅਦ ਨੌਕਾਊਟ ਹੁੰਦਾ ਪਰ ਸਾਡੇ ਟਾਈਮ ਤੇ ਜਦੋਂ ਕੀ ਹੁੰਦਾ ਸੀ ਕਿ ਪਹਿਲੇ ਨੌਕਾਊਟ ਹੁੰਦਾ ਸੀ ਤੇ ਫਿਰ ਲੀਗ ਹੁੰਦੀ ਸੀ ਉਹ ਜਿਹੜੇ ਆਮ ਡਿਸਟ੍ਰਿਕਟ ਸੀਗੇ ਜਿਵੇਂ ਗੁਰਦਾਸਪੁਰ ਜਾਂ ਬਾਕੀ ਜਿੰਨੇ ਵੀ ਫਿਰੋਜ਼ਪੁਰ ਹੋ ਗਿਆ ਇਹ ਨੌਕਾਊਟ ਜੀ ਬਾਹਰ ਹੋ ਜਾਂਦੇ ਸੀ ਲੀਗ 'ਚ ਜਾਂ ਤਾਂ ਮੌਕਾ ਹੀ ਨਹੀਂ ਸੀ ਮਿਲਦਾ ਤੇ ਹੁਣ ਜਿਹੜਾ ਜੋ ਟ੍ਰੈਂਡ ਚੱਲ ਰਿਹਾ ਜਾਂ ਜੋ ਸਿਸਟਮ ਚੱਲ ਰਿਹਾ ਉਹ ਬਹੁਤ ਵਧੀਆ ਹੈ ਕਿ ਹਰੇਕ ਟੀਮ ਨੂੰ ਮੌਕਾ ਮਿਲਦਾ ਦੋ ਤਿੰਨ ਮੈਚ ਖੇਡਣ ਦੇ ਉਹਨਾਂ ਨੂੰ ਅੱਗੇ ਐਕਸਪੋਜ਼ਰ ਮਿਲਦਾ ਮੁਗਤੇ ਜਿਹੜੀਆਂ ਸਾਡੀਆਂ ਖੁਆਇਸ਼ਾਂ ਅਧੂਰੀਆਂ ਰਹਿ ਗਈਆਂ ਉਹ ਕਿਸੇ ਨਾ ਕਿਸੇ ਤਰ੍ਹਾਂ ਪਰਮਾਤਮਾ ਦੀ ਕਿਰਪਾ ਨਾਲ ਜਾਂ ਸਾਡਾ ਇੰਟਰਸਟ ਸੀਗਾ ਉਹ ਅਸੀਂ ਆਪਣੇ ਬੱਚਿਆਂ ਦੇ ਥਰੂ ਉਹਨੂੰ ਹਾਸਲ ਕੀਤਾ ਤੇ ਉਹ ਬੜਾ ਗਰਵ ਮਹਿਸੂਸ ਹੋ ਗਿਆ ਇਸ ਭਾਵ ਮੇਰਾ ਥੋੜਾ ਜਿਹਾ ਕਿ ਫਾਸਟ ਬਾਲਰ ਨੇਸ਼ਾ ਥੋੜਾ ਐਗਰੈਸਿਵ ਹੁੰਦਾ ਵਾ ਤੇ ਗੁੱਸੇ ਵਾਲਾ ਹੁੰਦਾ ਹੁਣਾ ਵੀ ਚਾਹੀਦਾ ਵਾ ਤੇ ਵੈਸੇ ਹੋ ਸਕਦਾ ਉਹਦੇ ਅੰਦਰ ਜਿਹੜੀ ਹੈ ਉਹ ਫੀਲਿੰਗ ਕੀ ਹੈ ਤੁਹਾਨੂੰ ਯਾਰ ਨੇ ਹੁੰਦੀ ਤੇ ਬਾਕੀ ਕੁਦਰਤੀ ਨੇਚਰ ਹੈ ਉਹਦੀ ਨੇਚਰ ਮੈਨੂੰ ਬੜੀ ਪਸੰਦ ਹੈ ਔਰ ਉਹਨੂੰ ਇਹ ਕਿਹਾ ਹੈ ਕਿ ਅਗਰ ਤੁਹਾਡੇ ਕੋਈ ਫੈਨ ਖੜੇ ਆ ਏਅਰਪੋਰਟ ਤੇ ਖੜੇ ਆ ਕਿਤੇ ਵੀ ਖੜੇ ਆ ਉਹ ਤੁਹਾਡੇ ਤੋਂ ਐਕਸਪੈਕਟ ਕਰਦੇ ਆ ਕਿ ਤੁਸੀਂ ਉਹਨਾਂ ਨੂੰ ਹੈਲੋ ਕਰੋ ਤੁਸੀਂ ਕੁਝ ਵੀ ਨਹੀਂ ਕਰ ਸਕਦੇ ਜਸਟ ਆਪਣਾ ਹੱਥ ਹਿਲਾ ਦਿਓ ਜਾਂ ਸਮਾਈਲ ਦੇ ਦਿਓ ਥੈਟ ਇਜ਼ ਇਨਫ ਫਾਰ ਫੈਨਸ ਹਨ ਅਗਲੇ ਮੈਚ ਆ ਰਹੇ ਆ ਉਹਦੇ ਵਿੱਚ ਕਿਸ ਤਰ੍ਹਾਂ ਦੀ ਪਰਫਾਰਮੈਂਸ ਦੀ ਆਸ ਹੈ ਜਾਂ ਕੀ ਕੁਝ ਉਹਨਾਂ ਨੂੰ ਟਿਪਸ ਦੇ ਰਹੇ ਹੋ ਟਿਪਸ ਤੇ ਐਜ਼ ਅ ਪਲੇਅਰ ਔਰ ਐਜ਼ ਅ ਬਾਪ ਉਹਨੂੰ ਕਹਿੰਦੇ ਰਹੇ ਜੀ ਜੋ ਵੀ ਉਹ ਸਿੱਖਿਆ ਮੈਨੂੰ ਦੱਸਿਆ ਤਾਂ ਅਸੀਂ ਪਿੱਛੇ ਆ ਕੇ ਰੀਲ ਦੇਖੀ ਹਣੀ ਕਿ ਮੈਨੂੰ ਘਰ ਤੋਂ ਹੀ ਕੋਚਿੰਗ ਮਿਲ ਜਾਂਦੀ ਹੈ ਕਿ ਇਹ ਜਿਆਦਾ ਮਾਰ ਪੈ ਰਹੀ ਹੈ ਤਾਂ ਜੋ ਯਾਰਕਰ ਚੋਂ ਨਹੀਂ ਮਾਰਦਾ ਹੈ ਨਾ ਫੈਨਸ ਵੀ ਇਹੋ ਕਹਿੰਦੇ ਆ ਕਿ ਯਾਰਕਰ ਤੇਰੀ ਕਿੱਥੇ ਚਲੇਗੀ ਤੇ ਉਹ ਜਿੰਨੇ ਸਿੱਖਿਆ ਵੈਸੇ ਤੋਂ ਇਸ ਲੈਵਲ ਤੇ ਜਦੋਂ ਬੰਦਾ ਪਹੁੰਚ ਜਾਂਦਾ ਤਾਂ ਉਹਨੂੰ ਕੋਈ ਗਾਈਡ ਕਰਨ ਵਾਲਾ ਤਾਂ ਰਹਿੰਦਾ ਨਹੀਂ ਆ ਤੇ ਫਿਰ ਵੀ ਆਜੇ ਬਾਪ ਹੈ ਜੇ ਪੇਰੈਂਟਸ ਉਹਨੂੰ ਗਾਈਡ ਕਰਦੇ ਰਹੀਦਾ ਤੇ ਵਿਸ਼ ਕਰੀਦਾ ਬਸ ਦੈਟਸ ਆਲ ਹੁਣ ਜਿਹੜੇ ਅਗਲੇ ਆ ਰਹੀ ਹੈ ਸੀਰੀਜ਼ ਜਿਹੜੀ ਆ ਰਹੀ ਆ ਉਹ ਵਿੱਚ ਕੀ ਲੱਗਦਾ ਕਿ ਜਿਸ ਤਰੀਕੇ ਨਾਲ ਪਹਿਲਾਂ ਪਾਕਿਸਤਾਨ ਨਾਲ ਹੈਂਡਸ਼ੇਕ ਵੀ ਹੋਇਆ ਜਾਂ ਹੋਰ ਇਸ ਤਰ੍ਹਾਂ ਦੇ ਇਹ ਸਿਲਸਿਲਾ ਜਾਰੀ ਰਹੇਗਾ ਜਾਂ ਹੁਣ ਜਿਹੜੀ ਟਰੋਫੀ ਨਹੀਂ ਉੱਥੋਂ ਆਈ ਜਾਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਮੈਂ ਟਰੋਫੀ ਜਿੱਤੇ ਆ ਔਰ ਟਰੋਫੀ ਨਹੀਂ ਆਈ ਨਹੀਂ ਆਈ ਉਹ ਕਈ ਮੈਟਰਸ ਹੈਗੇ ਨੇ ਤੇ ਉਹਦੇ ਬਾਰੇ ਤਾਂ ਨਹੀਂ ਹੈ ਲੇਕਿਨ ਇਹ ਹੈ ਕਿ ਅਸੀਂ ਜਿੱਤੇ ਤਾਂ ਹਨ ਜਗ ਜਾਣ ਹੈ ਕਿ ਅਸੀਂ ਚੈਂਪੀਅਨ ਹੈ ਬਸ ਦੈਟਸ ਇਨਫ ਥੈਂਕ ਯੂ ਥੈਂਕ ਯੂ